ਨੌ ਪਿੰਡ ਜਿਹੜੇ ਦਸ ਪਿੰਡ ਵਾ ਉਹ ਵੀ ਰੁੜ ਚੁੱਕੇ ਆ ਜੀ। ਜਿਹੜੇ ਟਿੱਬਿਆਂ ਟਿੱਬੇ ਰੇਤਾ ਚੜ ਗਈ, ਜ਼ਮੀਨਾਂ ਬਹੁਤ ਜ਼ਿਆਦੀਆਂ ਖਰਾਬ ਹੋ ਚੁੱਕੀਆਂ ਇੱਥੇ ਜੀ।
ਇਹ ਖਾਲਸਾ ਜੀ, ਜਿਹੜਾ ਆ ਰੇਤਾ ਅਸੀਂ ਦੇਖ ਰਹੇ ਹਾਂ, ਮਿੱਟੀ ਚੜੀ ਹੋਈ ਹੈ, ਇਹ ਦਰਿਆ ਦੀ ਮਿੱਟੀ ਹੈ ਜੀ?
ਇਹ ਦਰਿਆ ਦੇ ਵਿੱਚੋਂ ਗਈ ਆ, ਜ਼ਮੀਨਾਂ ਸੀ, ਘਰ ਸੀ ਇੱਥੇ ਲੋਕਾਂ ਦੇ ਜੀ। ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਸ਼ੀਨ ਤੇ ਲਿਖਿਆ ਹੋਇਆ, ਇਹ ਸਰਕਾਰੀ ਨਹੀਂ ਲਿਖਿਆ, ਬਾਬਿਆਂ ਦੀ ਮਸ਼ੀਨਾਂ ਚੱਲ ਰਹੀ। ਆਪਾਂ ਬਾਊਪੁਰ ਮੰਡ ਦੇ ਵਿੱਚ ਅਸਰ ਖੜੇ ਆ। ਇੱਥੇ ਕਾਰ ਸੇਵਾ ਜਿਹੜੀ ਆ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਚੱਲ ਰਹੀ ਆ ਜੀ, ਤੇ ਨਾਲ ਸੰਗਤਾਂ ਵੀ ਸਹਿਯੋਗ ਕਰ ਰਹੀਆਂ। ਤੇ ਇਹਦੇ ਵਿੱਚ ਜਿਹੜਾ ਵਾ ਨੁਕਸਾਨ ਤੇ ਬਹੁਤ ਆ। ਰੇਤਾ ਵੇਖੋ ਇੱਧਰ ਨੂੰ ਜੀ, ਆ ਗਾੜੀ ਟੁੱਟ ਗਈ ਨਾ ਉੱਥੋਂ ਜਿੱਥੋਂ ਝੰਡਾ ਲੱਗਾ ਵਾ, ਇੱਥੋਂ ਟੁੱਟ ਕੇ ਉਹਨੂੰ ਚਲ ਗਿਆ, ਉਹਨੂੰ ਬੰਨ ਬੱਝਾ ਸੀਗਾ ਇਹ।
ਅੱਛਾ ਜੀ।
ਇਹ ਦਰਿਆ ਨੂੰ ਪੈ ਗਿਆ ਜੀ ਹੁਣ।
ਹੁਣ ਜਿਹੜਾ
ਵੈਸੇ ਅਸਲੀ ਦਰਿਆ ਜਿਹੜਾ ਵਾ ਉਹ ਟਿੱਬੇ ਜਿਹੜੇ ਸਾਹਮਣੇ ਲੱਗੇ ਉਹ ਦਰਿਆ ਵਾ ਅਸਲੀ ਜੀ, ਅਸਲੀ ਦਰਿਆ।
ਅਸਲੀ ਦਰਿਆ ਉਹ ਹੈ ਜੀ। ਦਰਿਆ ਦੀ ਪੂਰੀ ਸਥਿਤੀ ਸਮਝਾਓ, ਕਿਹੜੀ ਪਿਕਚਰ ਸੀਗੀ ਪਹਿਲਾਂ, ਕਿਵੇਂ ਸੀਗਾ ਤੇ ਹੁਣ ਇਹਦੀ ਨਵੀਂ ਤਸਵੀਰ ਕੀ ਬਣੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਡਿਸਟ੍ਰਿਕਟ ਕਪੂਰਥਲਾ ਜੀ ਬਾਊਪੁਰ ਮੰਡ ਦੇ ਵਿੱਚ ਖੜੇ ਆ। ਬਾਊਪੁਰ ਜਦੀਰ, ਬਾਊਪੁਰ ਮਾਂਡੇ, ਇਹਦੇ ਵਿੱਚ ਸੋਲਾਂ ਸਤਾਰਾਂ ਪਿੰਡ ਜਿਹੜੇ ਆ ਵੱਜਦੇ ਆ ਜੀ। ਤੇ ਇਹ ਆਪਾਂ ਬਿਆਸ ਦਰਿਆ ਦੇ ਉੱਪਰ ਖੜੇ ਆ। ਬਿਆਸ ਦਰਿਆ ਜਿਹੜਾ ਵਾ ਪਹਿਲਾਂ ਜਿਹੜਾ ਸੀਗਾ ਇੱਥੇ ਵਗ ਰਿਹਾ ਸੀ ਐਨੂੰ ਕਰਕੇ ਜੀ ਹੁਣ ਜਿਹੜਾ ਇੱਥੋਂ ਟੁੱਟ ਕੇ ਇੱਧਰ ਨੂੰ ਹੋ ਗਿਆ, ਇੱਥੇ ਨੌ ਪਿੰਡ ਜਿਹੜੇ ਦਸ ਪਿੰਡ ਵਾ ਉਹ ਵੀ ਰੁੜ ਚੁੱਕੇ ਆ ਜੀ।
ਜੀ।
ਇੱਥੋਂ ਟੁੱਟਣ ਦਾ ਕਰਕੇ ਗਾੜੀ ਆਲੀਆਂ ਤੱਕ, ਬੂਸਵਾਲ ਤੱਕ, ਚੱਕ ਕਬੀਰਪੁਰ, ਲੋਧੀਵਾਲ, ਭਾਗੋ ਬੁੱਢਾ ਜੀ, ਪਿੰਡ ਹੀ ਨਹੀਂ ਗਿਣੇ ਜਾ ਸਕਦੇ ਜੀ।
ਤੀਹ ਪੈਂਤੀ ਤੀਹ ਬੱਤੀ ਪਿੰਡ ਲਗਭਗ।
ਬੱਤੀ ਹਾਂ ਜਿਹੜੀ ਇੱਥੋਂ ਟੁੱਟਣ ਦਾ ਕਰਕੇ ਜਿਹੜੇ ਟਿੱਬਿਆਂ ਟਿੱਬੇ ਰੇਤਾ ਚੜ ਗਈ, ਜ਼ਮੀਨਾਂ ਬਹੁਤ ਜ਼ਿਆਦੀਆਂ ਖਰਾਬ ਹੋ ਚੁੱਕੀਆਂ ਇੱਥੇ ਜੀ।
ਖਰਾਬ ਹੋਇਆ ਕੰਮ। ਇਹ ਖਾਲਸਾ ਜੀ, ਜਿਹੜਾ ਆ ਰੇਤਾ ਅਸੀਂ ਦੇਖ ਰਹੇ ਹਾਂ, ਮਿੱਟੀ ਚੜੀ ਹੋਈ ਹੈ, ਇਹ ਦਰਿਆ ਦੀ ਮਿੱਟੀ ਹੈ ਜੀ?
ਇਹ ਦਰਿਆ ਦੇ ਵਿੱਚੋਂ ਗਈ ਆ, ਜ਼ਮੀਨਾਂ ਸੀ, ਘਰ ਸੀ ਇੱਥੇ ਲੋਕਾਂ ਦੇ ਜੀ, ਘਰ ਜ਼ਮੀਨਾਂ ਵਹਾਊ ਜ਼ਮੀਨਾਂ ਸੀਗੀਆਂ, ਮੋਟਰਾਂ ਲੱਗੀਆਂ ਹੋਈਆਂ ਸੀਗੀਆਂ, ਇਹ ਜ਼ਮੀਨਾਂ ਸੀਗੀਆਂ ਸਾਰੀਆਂ ਜੀ।
ਅੱਛਾ, ਜਿਹੜੇ ਤੁਸੀਂ ਘਰ ਕਹਿੰਦੇ ਹੋ ਕਿਹੜੀ ਜਗ੍ਹਾ 'ਚ ਬਣੇ ਹੋਏ ਸੀ, ਦੱਸਿਓ ਥੋੜਾ ਜਿਹਾ।
ਜਿੱਥੇ ਕੋ ਪਾਣੀ ਉੱਚਾ ਬੁੜਕਦਾ, ਇੱਕ ਉਹ ਗਾੜੀ ਸਾਹਮਣੇ ਸਪੈਦੇ ਦੇਖਦੇ ਵਿੱਚ ਉਹ ਸੀਗਾ।
ਅੱਛਾ ਜੀ।
ਇੱਥੇ ਨੌ ਘਰ ਸੀਗੇ ਜੀ, ਦਸਵਾਂ ਘਰ ਉਹ ਬਿਲਕੁਲ ਕੰਢੇ ਤੋਂ ਵੀ ਅੱਧਾ ਡਿੱਗ ਚੁੱਕਾ ਜੀ। ਇੱਥੇ ਦਸ ਘਰ ਜਿਹੜੇ ਪਾਣੀ ਦੇ ਵਿੱਚ ਅਸਲੋਂ ਰੁੜ ਚੁੱਕੇ ਆ, ਜਿਹੜਾ ਦਰਿਆ ਪੈ ਗਿਆ ਜੀ।
ਓਕੇ ਜੀ ਜੀ।
ਇਹ ਦਰਿਆ ਪਹਿਲਾਂ ਐਨੂੰ ਵਗਦਾ ਸੀਗਾ, ਹੁਣ ਦਰਿਆ ਨੇ ਰੁਖ ਐਨੂੰ ਕਰ ਲਿਆ ਵਾ। ਇਹ ਇਹ ਦਸ ਘਰ ਜਿਹੜੇ ਦਰਿਆ ਆਪਦੇ ਵਿੱਚ ਲਪੇਟ ਲੈ ਚੁੱਕਾ ਵਾ। ਜ਼ਮੀਨ ਵੀ ਜੀ, ਇਹਨਾਂ ਦਸਾਂ ਘਰਾਂ ਦੀ ਜ਼ਮੀਨ ਵੀ ਖਰਾਬ ਹੋ ਗਈ, ਜ਼ਮੀਨ ਵੀ ਰੁੜ ਗਈ ਆ ਜੀ।
ਹੁਣ ਜਿਹੜਾ ਜਿਹੜੇ ਇੱਕ ਉਹ ਬੰਨ ਬਣ ਰਹੇ ਪਿੱਛੇ, ਉਹਦੇ ਬਾਰੇ ਦੱਸੋ ਜੀ, ਮੈਨੂੰ ਉਹ ਸਮਝ ਨਹੀਂ ਆ ਰਿਹਾ। ਉਹ ਦੇਖੋ ਜੀ ਪਿੱਛੇ ਖਾਲਸਾ ਜੀ, ਉਹ ਪਿੱਛੇ ਜਿਹੜੀ ਮਿੱਟੀ ਦੇ ਢੇਰ ਲੱਗੇ ਵੇ, ਉਹ ਕੀ ਹੈ?
ਉਹ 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 ਦਰਿਆ ਪਾ ਰਿਹਾ ਫਿਰ ਉਧਰ ਨੂੰ ਜੀ। ਉਧਰ ਦਰਿਆ ਬੰਦ ਹੋ ਗਿਆ ਸੀਗਾ, ਦਰਿਆ ਐਨੂੰ ਪੈ ਗਿਆ, ਉਹ ਮਿੱਟੀ ਪੁੱਟ ਕੇ ਨਾ ਜੇਸੀਬੀ ਨਾਲ ਕੰਢੇ ਤੇ ਰੱਖ ਕੇ ਦਰਿਆ ਪਾ ਰਹੇ, ਖਾਲ ਬਣਾ ਰਹੇ ਉਧਰ ਨੂੰ, ਉਹ ਦਰਿਆ 'ਚ ਪੈ ਜੇ, ਪੁਰਾਣੇ ਦਰਿਆ 'ਚ ਚੱਲ ਜੇ।
ਅੱਛਾ, ਜਿਹੜਾ ਉਹ ਮਿੱਟੀ ਹੈ, ਮਿੱਟੀ ਲਾ ਕੇ ਉਹ ਪੁਰਾਣੇ ਦਰਿਆ 'ਚ ਨਵੇਂ ਦਰਿਆ ਦਾ ਵਹਾਅ ਕਰਨਾ ਚਾਹੁੰਦੇ ਆ।
ਉਹ ਪੁਰਾਣਾ ਦਰਿਆ ਵਾ ਜੀ, ਹਾਂ ਵਾਹ ਕਰਨਾ, ਉਧਰ ਨੂੰ ਪੈ ਜੇ ਦਰਿਆ, ਉਧਰ ਨੂੰ ਪੈ ਜੇ ਜੀ, ਫਿਰ ਉਹ ਤਾਂ ਆਪ ਟਿਕਾਣੇ ਚੱਲ ਜੇ ਦਰਿਆ ਜੀ।
ਤੁਹਾਡੇ ਹਿਸਾਬ ਨਾਲ ਜਿਹੜਾ ਨਵਾਂ ਦਰਿਆ ਨੇ ਨਵਾਂ ਰਾਹ ਕੀਤਾ ਜੀ, ਕਿੰਨੇ ਸੌ ਕਿੱਲਾ ਲੈ ਗਿਆ ਹੋਣਾ ਇੱਥੇ ਐਸ ਏਰੀਏ 'ਚ?
ਇੱਥੇ ਜੀ ਆ ਜਿਹੜੀ ਦਰਿਆ ਦੀ ਖਰਾਬ ਹੋਈ ਪੈਲੀ ਏ, ਪੰਜ ਸੱਤ ਸੌ ਕਿੱਲਾ ਤਾਂ ਦਰਿਆ ਦੇ ਵਿੱਚ ਵਿੱਚ ਹੀ ਲੈ ਗਿਆ ਜੀ। ਆ ਦਰਿਆ ਵਾਲਾ ਜਿਹੜੀ ਆ ਦਰਿਆ, ਹਾਂ ਜਿਹੜਾ ਵੇਖਦੇ ਪਏ ਜੀ ਆਪਾਂ, ਤੇ ਜਿਹੜੀ ਦਰਿਆ ਦਰਿਆ ਦੇ ਦਰਿਆ ਦੇ ਵਿੱਚ ਵਿੱਚ ਦਰਿਆ ਦੇ ਵਿੱਚ ਤੇ ਜਿਹੜੀ ਰੇਤ ਪਈ ਆ ਉਹ ਤਾਂ ਆਪਾਂ ਗਿਣਤੀ ਨਹੀਂ ਕਰ ਸਕਦੇ ਜੀ।
ਆ ਆ ਜਗ੍ਹਾ 'ਚ ਜਿਹੜੀ ਆਪਾਂ ਇੱਧਰ ਦੇਖਦੇ ਆ ਜੀ, ਪੰਜ ਸੱਤ ਸੌ ਪੰਜ ਸੱਤ ਸੌ ਕਿੱਲਾ ਖਾ ਗਿਆ। ਅੱਛਾ ਜੀ ਜੀ।
ਦੇਖੋ ਤੁਸੀਂ, ਤੁਹਾਨੂੰ ਨਿਗਾਹ ਹੀ ਨਹੀਂ ਹੁੰਦੀ ਆਪਣੀ ਦੂਰ ਤੱਕ ਜਾਂਦੀ ਜੀ।
ਆਹ ਸਾਰੀ ਰੇਤ
ਇਹ ਹਾਂ ਰੇਤਾ ਜੀ, ਇਹ ਕੋਈ ਸੰਸਥਾ ਠੀਕ ਕਰ ਰਹੀ ਆ ਬਿਆਸ ਦਰਿਆ ਦੀ।
ਇਹ ਇਹ ਬਿਆਸ ਦਰਿਆ ਦੀ ਹੈ ਜੀ।
ਆ ਇੱਧਰ ਨੂੰ ਸਾਰੇ ਘਰਾਂ ਦੇ ਵਿੱਚ ਵੀ ਰੇਤਾ ਸਾਰੀ, ਉਹ ਬੜੀ ਦੂਰ ਤੱਕ ਜੀ। ਇਹ ਬਿਆਸ ਦਾ ਇੱਥੋਂ ਰੇਤਾ ਗਈ ਆਪਣੀ ਸਾਰੀ ਜੀ ਇਹ।
ਅੱਛਾ, ਇੱਥੋਂ ਗਈ ਹੈ।
ਹਾਂਜੀ,
ਜਿਹੜਾ ਆਹ ਬੰਨ ਹੈ ਜੀ, ਇਹ ਪਹਿਲਾਂ ਦਾ ਕਿ ਹੁਣ ਨਵਾਂ ਬਣਿਆ ਜੀ ਜਿੱਥੇ ਆਪਾਂ ਖੜੇ ਆ?
ਇਹ ਇਹ ਪਹਿਲਾ ਬੰਨ ਸੀਗਾ ਜੀ, ਇਹ ਟੁੱਟਾ ਵਾ ਇੱਥੋਂ ਗਾੜੀਆਂ ਜੀ ਆਣ ਕੇ, ਇਹਦੇ ਉੱਪਰੋਂ ਮਿੱਟੀ ਪਾ ਰਹੇ, ਇਹ ਇੱਥੋਂ ਟੁੱਟ ਗਿਆ ਜੀ।
ਅੱਛਾ, ਇੱਥੋਂ ਟੁੱਟਿਆ ਇਹ।
ਆਵੇ ਆਹ ਗਾੜੀ ਟੁੱਟ ਗਿਆ ਨਾ ਉੱਥੋਂ ਜਿੱਥੋਂ ਝੰਡਾ ਲੱਗਾ ਵਾ, ਇੱਥੋਂ ਟੁੱਟ ਕੇ ਉਹਨੂੰ ਚਲ ਗਿਆ, ਉਹਨੂੰ ਬੰਨ ਬੱਝਾ ਸੀਗਾ ਇਹ।
ਅੱਛਾ ਜੀ,
ਇਹ ਦਰਿਆ ਨੂੰ ਪੈ ਗਿਆ ਜੀ ਹੁਣ।
ਹੁਣ ਜਿਹੜਾ
ਵੈਸੇ ਅਸਲੀ ਦਰਿਆ ਜਿਹੜਾ ਵਾ ਉਹ ਟਿੱਬੇ ਜਿਹੜੇ ਸਾਹਮਣੇ ਲੱਗੇ ਉਹ ਦਰਿਆ ਵਾ ਅਸਲੀ ਜੀ, ਅਸਲੀ ਦਰਿਆ ਉਹ ਆ ਜੀ।
ਅਸਲੀ ਦਰਿਆ ਉਹ ਹੈ ਜੀ ਜਿਹੜਾ ਰਾਹ ਹੈ ਦਰਿਆ ਦਾ, ਉਹ ਜਾਣਾ ਉਧਰ ਸੀ, ਚਲਾ ਇੱਧਰ ਗਿਆ ਜੀ।
ਹਾਂ ਰਿਆ ਦਾ ਦਰਿਆ ਉਧਰ ਨੂੰ ਜਾਊ ਹੁਣ, ਉਧਰ ਘੁੰਮ ਕੇ ਉਹ ਉਹ ਘਟਕੇ ਜਾ ਲੱਗਦਾ ਜੀ, ਮੁੜ ਘਟਕੇ ਥੋੜੀ ਘੁੰਮ ਕੇ ਆਉਂਦਾ ਜੀ। ਇਹ ਵੀ ਗਾੜੀ ਜਾ ਕੇ ਫਿਰ ਉਹਦਾ ਜੁੜ ਗਿਆ ਵਿੱਚ ਜਾ ਕੇ, ਫਿਰ ਦਾ ਟਾਪੂ ਬਣ ਗਿਆ ਜੀ ਇੱਕ ਹੋਰ।
ਅੱਛਾ, ਹੁਣ ਇੱਥੇ ਜਿਹੜਾ ਅਸੀਂ ਦਰਿਆ ਦੀਆਂ ਤਸਵੀਰਾਂ ਦੇਖ ਰਹੇ ਹਾਂ, ਕਿੰਨੇ ਸੌ ਕਿੱਲਿਆਂ ਦੇ ਵਿੱਚ, ਮਤਲਬ ਲੰਬਾਈ ਵੀ ਇਹਦੀ ਕਈ ਕਈ ਕਿੱਲਿਆਂ ਦੇ ਵਿੱਚ ਹੈ, ਚੌੜਾਈ ਵੀ ਕਿੱਲਿਆਂ ਦੇ ਵਿੱਚ ਹੈ ਜੀ।
ਹਾਂ ਬਹੁਤ ਬਹੁਤ ਚੜਾਈ ਬਹੁਤ, ਹਾਂ ਬਿਲਕੁਲ ਬਿਲਕੁਲ। ਜਿਹੜਾ ਤੇਜ਼ ਇਹ ਤੇਜ਼ ਇਹ ਤੇਜ਼ ਟੁੱਟਾ ਸੀ, ਇਹ ਤੇਜ਼ ਟੁੱਟਾ ਇੱਥੋਂ ਦੀ ਆੜਾ ਆ ਆੜਾ ਖੁੰਝ ਜਿਹੜਾ ਪਿਆ ਨਾ, ਇਹ ਤੇਜ਼, ਇਹ ਵੀ ਬਾਬੇ ਸੁੱਖਾ ਸੋਹਣਾ ਸਰਹਾਲੀ ਸਾਹਿਬ ਨੇ ਸੇਵਾ ਕਰਕੇ ਬੱਧਾ ਸੀਗਾ।
ਤੇ ਜਿਹੜਾ ਆ ਆ ਦੇਖ ਰਹੇ ਇੱਥੇ ਸ਼ੇਪ, ਅੱਛਾ ਤੇਜ਼ ਟੁੱਟਿਆ ਸੀ ਜੀ। ਜੀ
ਹੁਣ ਵੀ ਬਾਬੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦੀ ਕਾਰ ਸੇਵਾ ਚੱਲ ਰਹੀ ਹੈ ਜੀ। ਆ ਜੇਸੀਬੀ ਜੋ ਵੀ ਬੰਦੇ ਦਿਹਾੜੀ ਤੇ ਸਾਰੇ ਉਹਨਾਂ ਲਾਏ ਹੋਏ ਜੀ ਇੱਥੇ, ਤੇ ਕੋਈ ਸੇਵਾ ਵੀ ਆਉਂਦੀ, ਸੰਗਤ ਵੀ ਆਉਂਦੀ ਜੀ ਇੱਥੇ।
ਹੁਣ ਬਾਬਿਆਂ ਤੋਂ ਇਲਾਵਾ ਹੋਰ ਕੌਣ ਸੰਸਥਾ ਇੱਥੇ ਸੇਵਾ ਕਰ ਰਹੀ ਹੈ ਜੀ?
ਇਹ ਤੇ ਸੰਸਥਾ ਕਾਫੀ ਜਿੱਦਾਂ ਜ਼ਮੀਨ ਪੱਧਰੀ ਕਰਨ ਵਾਸਤੇ ਜਿਹੜੀਆਂ ਬਾਬੇ ਦਿੱਲੀ ਵਾਲੇ ਵੀ ਆਏ ਜੀ, ਇੱਕ ਬਾਬੇ ਜਗਜੀਤ ਸਿੰਘ ਹੁਣੀ ਵੀ ਇੱਥੇ ਜਿਹੜੇ ਲੋਕਾਂ ਦੀਆਂ ਫਸਲਾਂ ਬੀਜ ਕੇ ਦੇ ਰਹੇ ਆ। ਸੰਸਥਾ ਤਾਂ ਬਥੇਰੀਆਂ ਇੱਥੇ ਆਉਂਦੀਆਂ। ਮੇਨ ਜਿਹੜੀ ਕਾਰ ਸੇਵਾ ਵਾ ਬੰਨ ਦੀ ਬਾਬੇ ਸੁੱਖਾ ਹੁਣੀ ਕਰ ਰਹੇ ਆ ਜੀ। ਜਿਹੜਾ ਦਰਿਆ ਨੂੰ ਕਹਿ ਲਓ ਵੀ ਮੋਰਚਾ ਹੀ ਲਾ ਲਿਆ, ਦਰਿਆ ਨਾਲ ਮੱਥਾ ਹੀ ਲਾ ਲਿਆ, ਦਰਿਆ ਨੂੰ ਬੰਨਣ ਦੀ ਜਿਹੜੀ ਹੈ ਨਾ, ਇਹ ਬਾਬੇ ਸੁੱਖਾ ਹੁਣੀ ਕਰ ਰਹੇ ਆ।
ਆ ਜਿਹੜੇ ਟਿੱਪਰ ਚੱਲ ਰਹੇ ਆ ਤੇ ਆਹ ਪੋਪ ਲੈਣਾ ਜਾਂ ਜੇਸੀਬੀ ਚੱਲ ਰਹੀ, ਕਿਹਨਾਂ ਦੀਆਂ ਜੀ?
ਇਹ ਬਾਬੇ ਸੁੱਖਾ ਹੁਣੇ ਚੱਲ ਰਹੀਆਂ ਜੀ, ਉਹਨਾਂ ਦੀ ਚੱਲ ਰਹੀਆਂ, ਉਹਨਾਂ ਦੇ ਤੇਲ ਪੈ ਰਿਹਾ ਵਾ।
ਉਧਰ ਮਿੱਟੀ ਵਾਲੇ ਟਰੈਕਟਰ ਵੀ ਚੱਲੀ ਜਾਂਦੇ ਆ ਜੀ।
ਉਹ ਟਰੈਕਟਰ ਵੀ ਜਿਹੜੇ ਬਾਬਿਆਂ ਨੇ ਤੇਲ ਪਾ ਕੇ ਲੋਕਾਂ ਦੀ ਪੈਲੀਆਂ ਪੱਧਰ ਕਰਨ ਵਾਸਤੇ ਜੀ, ਸਾਰਾ ਕੰਮ ਇੱਥੋਂ ਚੱਲ ਰਿਹਾ ਜੀ। ਇਹ ਬਾਬੇ ਨਾ ਲੰਗਰ ਉਹਨਾਂ ਦਾ ਲੱਗਾ ਆ, ਸੰਗਤ ਥੱਲੇ ਬੈਠੀ ਹੋਈ ਆ, ਉਹ ਸੇਵਾ ਕਰਵਾ ਰਹੇ ਆ।
ਅੱਛਾ
ਬੰਦੇ ਕੁਝ ਦਿਹਾੜੀ ਤੇ ਲਾ ਕੇ ਕੁਝ ਸੇਵਾ ਵਾਲੇ ਆਉਂਦੇ ਜੀ ਵਿੱਚ ਰੋਜ਼ਾਨਾ ਹੀ, ਰੋਜ਼ ਦੇ ਰੋਜ਼।
ਅੱਛਾ ਖਾਲਸਾ ਜੀ, ਕੀ ਸਮਝਾਓ, ਇੱਕ ਮੈਂ ਨਾ ਸਾਈਨ ਬੋਰਡ ਪੜਿਆ ਪਿੱਛੇ ਵੀ ਸੋਲਾਂ ਪਿੰਡਾਂ ਦੀ ਸਾਂਝੀ ਕਮੇਟੀ ਬਣੀ ਇੱਕ ਨੌਜਵਾਨਾਂ ਦੀ, ਉਹਨਾਂ ਦਾ ਕੰਮ ਦੱਸੋ ਇੱਥੇ ਕੀ ਕਰ ਰਹੇ ਆ?
ਹਾਂਜੀ ਹਾਂਜੀ। ਉਹ ਜਿੱਦਾਂ ਜਿਹੜੀ ਰੇਤਾ ਪਈ ਹੋਈ ਆ ਉਹਨੂੰ ਪੱਧਰਾ ਕਰਵਾਉਣਗੇ ਜੀ, ਜਿਹੜੀਆਂ ਫਸਲਾਂ ਬੀਜਣੀਆਂ ਵਾ ਉਹਨੂੰ ਖਾਦ ਵੀ ਉਹਨਾਂ ਦਾ ਕੰਮ ਉਹ ਵੀ ਕਰਵਾਉਣਗੇ ਜੀ। ਜਿੱਦਾਂ ਬਾਬੇ ਸੁੱਖਾ ਹੋਣਾ ਖਾਦ ਬੀਜ ਵੀ ਇੱਥੇ ਬਹੁਤ ਦਿੱਤਾ ਜੀ ਉਹਨਾਂ ਨੇ। ਕੱਲ੍ਹ ਵੀ ਅਸੀਂ ਉੱਥੇ ਗਏ ਸੀਗੇ, ਉਹ ਕਹਿੰਦੇ ਵੀ ਜਿਹਨੂੰ ਬੀਜ ਦੀ ਲੋੜ ਆ, ਖਾਦ ਦੀ ਲੋੜ ਆ ਦੱਸੋ, ਉਹ ਵੀ ਲੈ ਕੇ ਜਾਓ ਸਾਡੇ ਕੋਲ, ਬੀਜ ਖਾਦ ਵੀ ਲੈ ਕੇ ਜਾਓ ਵਾਧੂ।
ਐਸ ਜਿੱਥੇ ਆਪਾਂ ਏਰੀਏ ਤੇ ਖੜੇ ਆ ਬੰਨ ਟੁੱਟਿਆ, ਇਹਦੇ ਨਾਲ ਕਿੰਨੇ ਪਿੰਡਾਂ ਦੀ ਕਿੰਨੇ ਕੁ ਸੌ ਏਕੜ ਐਸਟੀਮੇਟਡ ਜ਼ਮੀਨ ਜਿਹੜੀ ਦਰਿਆ ਨੇ ਆਪਦੀ ਲਪੇਟ 'ਚ ਲੈ ਲਈ ਆ, ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ ਆ ਜੀ?
ਇਹ ਤਾਂ ਮੇਰਾ ਖਿਆਲ ਆ ਵੀ ਇਹ ਤਾਂ ਹਜ਼ਾਰਾਂ ਏਕੜ ਜ਼ਮੀਨ ਕਰਕੇ ਗਾੜੀ ਆਲੀਆਂ ਤੱਕ, ਬੂਸਵਾਲ ਤੱਕ, ਚੱਕ ਕਬੀਰਪੁਰ, ਲੋਧੀਵਾਲ, ਭਾਗੋ ਬੁੱਢਾ ਜੀ, ਪਿੰਡ ਹੀ ਨਹੀਂ ਗਿਣੇ ਜਾ ਸਕਦੇ ਜੀ।
ਇੱਥੋਂ ਟੁੱਟਣ ਦਾ ਤੀਹ ਪੈਂਤੀ ਤੀਹ ਬੱਤੀ ਪਿੰਡ ਲਗਭਗ।
ਬੱਤੀ ਹਾਂ ਜਿਹੜੀ ਇੱਥੋਂ ਟੁੱਟਣ ਦਾ ਕਰਕੇ ਖਰਾਬ ਹੋਇਆ ਕੰਮ ਜੀ।
ਤੇ ਸਰਕਾਰ ਨੇ ਅਸਲੀ ਚ ਦੱਸਿਓ ਵੀ ਸਰਕਾਰ ਨੇ ਕੋਈ ਮਦਦ ਇੱਥੇ ਕੀਤੀ? ਸਰਕਾਰੀ ਅਧਿਕਾਰੀ ਕੋਈ ਪਹੁੰਚਿਆ?
ਸਰਕਾਰ ਸਰਕਾਰ ਨਹੀਂ, ਕੋਈ ਸਰਕਾਰੀ ਅਧਿਕਾਰੀ ਨਹੀਂ ਕੋਈ ਵੀ ਆਇਆ ਜੀ ਇੱਥੇ। ਇਹ ਤਾਂ ਸੰਗਤਾਂ ਕਰ ਰਹੀਆਂ।
ਆਹ ਕੋਈ ਪੋਕਲੈਨ ਚੱਲ ਰਹੀ ਹੈ, ਜਿੰਨੀ ਵੀ ਇੱਥੇ ਨੌਜਵਾਨ ਮੁੰਡੇ ਕੰਮ ਕਰ ਰਹੇ ਹੈ ਜਾਂ ਚਾਹੇ ਕੋਈ ਲੇਬਰ ਕੰਮ ਕਰ ਰਹੀ ਹੈ, ਇਹਨਾਂ ਦੇ ਵਿੱਚ ਮਸ਼ੀਨਰੀ ਦੇ ਵਿੱਚ ਕੋਈ ਸਰਕਾਰੀ ਮਸ਼ੀਨਰੀ ਹੈ?
ਨਹੀਂ ਨਹੀਂ ਕੋਈ ਨਹੀਂ। ਆਹ ਦੇਖੋ ਜੀ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਸ਼ੀਨ ਤੇ ਲਿਖਿਆ ਹੋਇਆ, ਇਹ ਸਰਕਾਰੀ ਨਹੀਂ ਲਿਖਿਆ, ਬਾਬਿਆਂ ਦੀ ਮਸ਼ੀਨਾਂ ਚੱਲ ਰਹੀਆਂ ਸਾਰੀਆਂ ਇੱਥੇ ਜੀ। ਬਿਲਕੁਲ ਬਾਬੇ ਨੇ ਮਸ਼ੀਨਾਂ ਚੱਲ ਰਹੀਆਂ, ਪੋਪਲਨ ਬਾਬੇ ਬੋਰੇ ਰੱਖਣ ਵਾਸਤੇ।
ਅੱਛਾ, ਬਾਬਿਆਂ ਦੀਆਂ ਮਸ਼ੀਨਾਂ ਜੀ।
ਉਧਰ ਚਾਰ ਮਸ਼ੀਨਾਂ ਗਾੜੀ ਚੱਲ ਰਹੀਆਂ ਵਾ। ਉਧਰ ਨਾ ਇੱਕ ਰੇਤਾ ਵਾਲਾ ਚੱਲ ਰਿਹਾ ਗਾੜੀ, ਬੰਦੇ ਉਧਰ ਵੀ ਗਾੜੀ ਕੰਢੇ ਤੇ ਆਓ, ਤੁਹਾਨੂੰ ਦਿਖਾਉਣੇ ਆ।
ਚਲੋ ਜੀ,
ਉੱਥੇ ਦੇਖੋ ਤੁਸੀਂ
ਇੱਥੇ ਮੈਨੂੰ ਐਂ ਦੱਸੋ ਜੀ, ਇੱਕ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦਾ ਬੇਟਾ
ਉਹਨਾਂ ਦੇ, ਹਾਂ ਉਹਨਾਂ ਦੇ ਉਹ ਵੀ, ਹਾਂ ਇੰਦਰ ਪ੍ਰਤਾਪ ਸਿੰਘ।
ਇੰਦਰ ਇੰਦਰ ਕੀ ਉਹਨਾਂ ਨੇ ਇੱਥੇ ਕੁਝ ਕੰਮ ਕੀਤਾ ਜਾਂ ਵੈਸੇ ਹੀ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਤਸਵੀਰਾਂ ਆਈਆਂ?
ਨਹੀਂ ਨਹੀਂ ਕਰਦੇ ਨਾਲ ਜੀ, ਉਹ ਕੰਮ ਕਰਦੇ ਜੀ। ਹਾਂ ਬਿਲਕੁਲ ਕਰਦੇ ਜੀ, ਬਿਲਕੁਲ ਕਰਦੇ ਆ।
ਕਰਦੇ ਆ ਜੀ, ਉਹਨਾਂ ਦੀ ਕੰਸਟੀਟਿਊਂਸੀ ਬਣਦੀ ਆ ਵਿਧਾਨ ਸਭਾ ਏਰੀਆ,
ਹਾਂ ਬਣਦੀ ਹੈ ਜੀ, ਉਹ ਚਲੋ ਕੰਮ ਬਹੁਤ ਕਰਦੇ ਨਾਲ ਜੀ ਨਾਲ, ਹਾਂ ਕਰਕੇ ਹੁਣ ਵੀ ਜਿੱਦਾਂ ਵੀ ਗੇੜਾ ਮਾਰਦੇ ਰਹਿੰਦੇ ਆ।
ਕੰਮ ਕਰਕੇ ਗਏ ਆ। ਇੱਥੇ ਉਹਨਾਂ ਦਾ ਕੀ ਕੰਮ ਆ ਜਿਹੜਾ ਤੁਹਾਡੇ ਧਿਆਨ 'ਚ? ਇੱਥੇ ਕੀ ਕੀ ਕਰਕੇ ਗਏ ਆ?
ਇਹ ਇਹਨਾਂ ਦੀਆਂ ਮਸ਼ੀਨਾਂ ਵੀ ਉਹਨਾਂ ਦਿੱਤੀਆਂ ਇੱਥੇ, ਤੇਲ ਦੀ ਸੇਵਾ ਵੀ ਨਾਲ ਕਰਦੇ ਆ ਨਾਲ। ਇੱਥੇ ਮਸ਼ੀਨ ਚੱਲਦੀ ਪਈ ਉਹਨਾਂ ਦੇ ਨਾਲ, ਹਾਂ ਪੱਕੀ ਨਾਲ ਦਿੱਤੀ ਬਾਬਿਆਂ ਨੂੰ।
ਇੱਕ ਮਸ਼ੀਨ ਉਹਨਾਂ ਨੇ ਦਿੱਤੀ ਆ। ਮਤਲਬ ਪਾਰਟੀਬਾਜ਼ੀ ਚਲੋ ਅਲੱਗ ਆ, ਪਰ ਪਾਰਟੀਬਾਜ਼ੀ ਤੋਂ ਉੱਠ ਕੇ ਉਹ ਲੋਕ ਸੇਵਾ ਦਾ ਕੰਮ ਕਰਦੇ ਆ।
ਉਹ ਹਾਂ ਬਿਲਕੁਲ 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 ਬਿਲਕੁਲ।
ਹੂੰ
ਆਹ ਦੇਖੋ ਜੀ, ਇਦਾਂ ਬੋਰੇ ਭਰ ਭਰ ਕੇ ਜਿਹੜੇ ਰੱਖ ਰਹੇ ਆ ਜੀ।
ਜੀ।
ਇਹ ਬੋਰਿਆਂ ਦੇ ਵਿੱਚ ਹੀ ਵੱਜਣਾ, ਪਾਣੀ ਬਹੁਤ ਜ਼ਿਆਦਾ ਡੂੰਘਾ ਵਾ, ਇਹ ਬੱਤੀ ਫੁੱਟ ਤੋਂ ਜ਼ਿਆਦਾ ਡੂੰਘਾ ਹੋਊਗਾ, ਪੰਜਾਹ ਫੁੱਟ ਪਾਣੀ ਡੂੰਘਾ ਹੋਊ ਥੱਲੇ ਜੀ।
ਨਹੀਂ, ਇੱਥੇ ਕਿੰਨੀ ਡੂੰਘਾਈ ਹੈ ਜੀ ਲਗਭਗ?
ਇਹ ਬੱਤੀ ਫੁੱਟ ਤੋਂ ਡੂੰਘਾ ਹੋਊਗਾ ਜਾਂ ਬੱਤੀ ਫੁੱਟ ਪਾਣੀ ਡੂੰਘਾ ਹੋਊਗਾ ਜੀ।
ਅੱਛਾ ਜੀ।
ਹਾਂ ਹਾਂ ਬਿਲਕੁਲ ਬਿਲਕੁਲ। ਉਧਰ ਦੇਖੋ, ਉਹ ਗਾੜੀਆਂ ਵੀ ਬੰਨ ਰਿਹਾ, ਇਧਰੋਂ ਬੰਨ ਰਿਹਾ। ਦਰਿਆ ਦਾ ਬਹੁਤ ਜ਼ਿਆਦਾ ਤੇਜ਼ ਪਾਣੀ ਆ, ਇਹਨੂੰ ਬੋਰੇ ਜਾਲ ਦੇ ਵਿੱਚ ਬੰਨ ਕੇ ਉਹ ਸੁੱਟੇ ਜਾ ਰਹੇ ਆ। ਉਹਦੇ ਨਾਲ ਫਿਰ ਜਿੱਦਾਂ ਸੁੱਟ ਕੇ ਥੱਲੇ ਰੁੜਦਾ ਨਹੀਂ ਗਾ ਇਹ, ਜਿੱਦਾਂ ਹਜ਼ਾਰ ਬੋਰਾ ਪਾ ਕੇ ਜਾਲ ਦੇ ਵਿੱਚ, ਹਾਂ ਹਜ਼ਾਰ ਬੋਰਾ ਬੰਨਣਗੇ ਵਿੱਚ, ਫਿਰ ਸੁੱਟਣਗੇ, ਫਿਰ ਰੁੜੂ ਨਾ ਉੱਥੇ ਟੁੱਟ ਜੂਗਾ।
ਅੱਛਾ, ਮਤਲਬ ਬੋਰਿਆਂ ਨੂੰ ਜਾਲ ਦੇ ਵਿੱਚ ਬੰਨ੍ਹ ਕੇ ਸੁੱਟਦੇ ਆ ਜੀ।
ਪਰ ਫਿਰ ਵੀ ਪਾਣੀ ਦਾ ਤੇਜ਼ ਵਹਾਅ ਬਹੁਤ ਜ਼ਿਆਦਾ ਵਾ ਇੱਥੇ ਜੀ।
ਉਹ ਜਿਹੜੇ ਬੋਟ ਵਾਲੇ ਮੁੰਡੇ ਆ ਜੀ, ਉਹ ਕੀ ਕਰਦੇ? ਉਹ ਤੇ ਬੋਟ ਜਾ ਰਹੀ ਹੈ ਜੀ।
ਉਹ ਜਿੱਦਾਂ ਉਧਰ ਉਹਨਾਂ ਨੂੰ ਜਿਹੜੇ ਬੰਦੇ ਆਪਣੇ ਕੰਮ ਕਰ ਰਹੇ ਜੀ, ਉਹਨਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ ਜਾਂ ਤੇ ਮਸ਼ੀਨਾਂ ਵਾਸਤੇ ਤੇਲ ਦੇਣ ਵਾਸਤੇ ਉਹ, ਹਾਂ ਉਹ ਪਰਲੇ ਬੰਨੇ ਚੱਲਦਾ ਪਿਆ ਜੀ, ਮਸ਼ੀਨਾਂ ਇੱਧਰੋਂ ਸਾਰਾ ਕੁਝ ਚੱਲਦਾ ਪਿਆ ਜੀ।
ਅੱਛਾ, ਉਹ ਪਰਲੇ ਬੰਨੇ ਕੰਮ ਚੱਲੀ ਜਾਂਦਾ ਜੀ।
ਉਧਰੋਂ ਵੀ ਰਸਤਾ ਮਾਨਸਾ ਤੁਰਿਆ ਆਉਂਦਾ।
ਹਾਂ ਉਧਰ ਉਧਰ ਬੰਨਣ ਡਿਆ ਹੋਵੇ ਬੋਰੇ ਲੱਗੇ ਜੀ, ਉਹ ਬੰਨਣ ਡਿਆ ਨੂੰ ਜੀ
ਅੱਛਾ, ਜਿਹੜੇ ਬੋਰਿਆਂ ਦੀ ਸੇਵਾ ਹੈ, ਇਹ ਵੀ ਉਹ ਜਿਹੜੇ ਤੁਸੀਂ ਬਾਬੇ ਦੱਸ ਰਹੇ ਹੋ ਸਰਹਾਲੀ ਵਾਲੇ।
ਬਾਬੇ ਸ੍ਰੀ ਬਾਬਾ ਸੁੱਖਾ ਸਿੰਘ ਹੋਣੀ ਜੀ,
ਅੱਛਾ, ਕੋਈ ਪਿੰਡਾਂ ਦੇ ਜਿਹੜੇ ਲੋਕਲ ਸਰਦੇਪੁਰ ਦੇ ਜ਼ਿਮੀਂਦਾਰ ਹੈ ਜਾਂ ਕੋਈ ਬਿਜ਼ਨਸਮੈਨ ਹੈ, ਕੋਈ ਵਪਾਰੀ ਹੈ, ਉਹਨਾਂ ਨੇ ਮਦਦ ਕੀਤੀ ਇੱਥੇ?
ਉਹ ਨਾਲ ਕਰਦੇ ਮਦਦ ਜੀ, ਬਾਬਿਆਂ ਦੇ ਨਾਲ ਮਦਦ ਕਰਦੇ ਆ।
ਕਰਦੇ ਆ ਜੀ। ਅੱਛਾ, ਪੰਜਾਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਟੇਟਾਂ ਤੋਂ ਮਦਦ ਆਈ ਹੈ ਤੁਹਾਡੇ ਧਿਆਨ 'ਚ?
ਪਰ ਸਟੇਟਾਂ ਤੇ ਬਹੁਤ ਸਾਰੀਆਂ ਜੋ ਜੀ, ਯੂਪੀ, ਹਿਮਾਚਲ, ਹਰਿਆਣਾ, ਜੋ ਵੀ ਕਹਿ ਨਹੀਂ ਸਕਦੇ ਜੀ, ਇਹ ਤਾਂ ਬਹੁਤ ਵੱਡੀ ਮਦਦ ਆਈ ਹੈ। ਜਿੱਦਾਂ ਅੱਜ ਅੱਜ ਆ ਮਾਨਸਾ ਤੋਂ ਸੰਗਤ ਜਿਹੜੀ ਪਹੁੰਚੀ ਆ ਜੀ, ਇਹ ਵੀ ਸੇਵਾ ਕਰਨ ਵਾਸਤੇ ਇੱਥੇ ਆਈ ਜੀ।
ਪੰਜਾਬ ਦਾ ਸਾਰਾ ਕੋਨਾ ਪਹੁੰਚ ਗਿਆ ਜੀ? ਜੀ।
ਇਹ ਬੇਖਲ ਬਾਬਿਆਂ ਨੂੰ ਤੇਲ ਵੀ ਦੇ ਕੇ ਜਾਣਗੇ, ਬਾਬਿਆਂ ਨੂੰ ਮਿਲ ਕੇ ਵੀ ਜਾਣਗੇ, ਹੋਰ ਵੀ ਸੇਵਾ ਕਰਕੇ ਜਾਣਗੇ ਜੀ ਇੱਥੇ।
ਪੰਜਾਬ ਦਾ ਕੋਈ ਕੋਨਾ ਇਹੋ ਜਿਹਾ ਬਚਿਆ ਜਿਹੜਾ ਖੁਸ਼ਹਾਲ ਹੋਵੇ, ਇੱਥੇ ਨਾ ਪਹੁੰਚਿਆ ਹੋਵੇ?
ਨਹੀਂ ਜੀ, ਕੋਈ ਜਿਹਾ ਕੋਨਾ ਨੂੰ ਜਿਹੜਾ ਨਾ ਪਹੁੰਚੇਗਾ, ਭਾਵੇਂ ਇੱਕ ਬੰਦਾ ਹੀ ਆਇਆ, ਉਹ ਆਇਆ ਜ਼ਰੂਰ ਹੋਣਗੇ ਜੀ ਇੱਥੇ ਜੀ, ਯੂਪੀ ਬਿਹਾਰ ਤੋਂ ਤੱਕ।
ਤੁਸੀਂ ਮੰਨਦੇ ਹੋ ਕਿ ਪੰਜਾਬ ਤੇ ਪੰਜਾਬੀਅਤ ਵਿੱਚ ਉਹ ਸੇਵਾ ਦੀ ਭਾਵਨਾ ਹਜੇ ਜਿਉਂਦੀ ਆ
ਮੈਂ ਨਾ ਬਿਲਕੁਲ ਜੀ, ਇਹ ਤਾਂ ਬਹੁਤ ਵੱਡੀ ਗੱਲ ਆ ਜੀ, ਇਹ ਤਾਂ ਮਾਣ ਵਾਲੀ ਗੱਲ ਆ ਸਾਨੂੰ ਜੀ।
ਤੇ ਗੁਰੂ ਸਾਹਿਬ ਦੀਆਂ ਫੌਜਾਂ ਮਤਲਬ ਇੱਥੇ ਪਹੁੰਚਦੀਆਂ, ਕੋਈ ਸਿੰਘ ਜਥੇਬੰਦੀਆਂ ਜਾਂ ਕੋਈ ਸਿੱਖ ਜਥੇਬੰਦੀਆਂ?
ਜੈਸੇ ਬੰਦੀਆਂ ਆਈਆਂ ਬਹੁਤ ਜੀ ਸੇਵਾ ਕਰਨ ਵਾਸਤੇ ਆਈਆਂ ਜੀ। ਕੋਈ ਮਹਾਂਪੁਰਖ ਰਿਹਾ ਨਹੀਂਗਾ ਜਦੋਂ ਚੱਲ ਰਿਹਾ ਸੀ, ਜਿਹੜੀਆਂ ਆਪਣੀਆਂ ਜਥੇਬੰਦੀਆਂ ਜਾਂ ਆਪਣੀ ਸੰਸਥਾ ਬਣੀਆਂ ਵਾ, ਉਹ ਵੀ ਸਾਰੀਆਂ ਆਈਆਂ ਸੇਵਾ ਕਰਨ ਵਾਸਤੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਵੀ ਬੀਜਾਂ ਦਾ ਤੇ ਡੀਏਪੀ ਦਾ ਮਦਦ ਕੀਤੀ ਹੈ, ਇੱਥੇ ਪਹੁੰਚੀ ਹੈ ਜੀ?
ਬਿਲਕੁਲ ਜੀ, ਤੇਲ ਦਿੱਤਾ, ਬੰਨਾਂ ਤੇ ਬੰਨਣ ਵਾਸਤੇ ਤੇਲ, ਖਾਦ, ਬੀਜ ਦਿੱਤਾ ਜੀ ਉਹਨਾਂ ਨੇ। ਬੀਜ ਸਾਰੇ ਇਲਾਕੇ ਨੂੰ ਵੰਡਿਆ ਜੀ।
ਤੁਸੀਂ ਮੰਨਦੇ ਹੋ ਕਿ ਸਿੱਖ ਧਰਮ ਦੀ ਸਰਮੌਰ ਸੰਸਥਾ ਦੀ ਇਹ ਸਭ ਤੋਂ ਪਹਿਲੀ ਤੇ ਸਭ ਤੋਂ ਸੋਹਣੀ ਕੋਸ਼ਿਸ਼ ਹੈ?
ਬਹੁਤ ਵੱਡੀ ਕੋਸ਼ਿਸ਼ ਹੈ ਜੀ ਉਹਨਾਂ ਦੀ।
ਕੀ ਕਹਿਣਾ ਚਾਹੋਗੇ ਦੋ ਸ਼ਬਦ?
ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਰਜਿੰਦਰ ਸਿੰਘ ਧਾਬੀ ਉਹਨਾਂ ਦਾ, ਸਕੱਤਰ ਸਾਹਿਬ ਦਾ, ਦਾ ਪ੍ਰਧਾਨ ਸਾਹਿਬ ਉਹਨਾਂ ਦਾ, ਵੀ ਜਿਹਨਾਂ ਬੜੀ ਤਗੜੀ ਸੇਵਾ ਕੀਤੀ ਜੀ ਇੱਥੇ। ਜਿਹੜਾ ਬੀਜ ਦਾ ਤੇ ਤੇਲ ਜਿਹੜਾ ਦਿੱਤਾ, ਹਜ਼ਾਰਾਂ ਲੀਟਰ ਤੇਲ ਦਿੱਤਾ ਜੀ। ਆਲੀ ਵੀ ਤੇਲ ਦਿੱਤਾ, ਚੱਕ ਸਾਡੇ ਪਿੰਡ ਵੀ ਤੇਲ ਦਿੱਤਾ ਵਾ, ਇੱਥੇ ਵੀ ਤੇਲ ਦਿੱਤਾ ਉਹਨਾਂ ਨੇ। ਉਹ ਤਾਂ ਵਾਲੇ ਬੰਨ ਟੁੱਟੇ, ਉਧਰ ਵੀ ਤੇਲ ਦਿੱਤਾ ਜੀ ਉਹਨਾਂ ਨੇ। ਤੇਲ ਦੀ ਸੇਵਾ ਵੱਡੇ ਪੱਧਰ ਤੇ ਕੀਤੀ, ਬੀਜ ਦੀ ਸੇਵਾ ਬਹੁਤ ਵੱਡੀ ਕੀਤੀ ਇੱਥੇ ਜੀ ਉਹਨਾਂ ਨੇ।